ਤੇ ਪ੍ਰਸ਼ਾਦੇ ਇਹ ਆਪ ਬਣਾ ਲਈਦੇ ਆ ਸਵੇਰੇ। ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪੈਕ ਕਰਕੇ ਹਫਤੇ ਹਫਤੇ ਦੀ ਰੋਟੀ ਪੈਕ ਕਰ ਦਿੰਦੇ ਆ। ਹੁਣ ਆਪਾਂ ਉਹਨਾਂ ਦੇ ਘਰਾਂ 'ਚ ਜਾ ਕੇ ਦੇਵਾਂਗੇ। ਆਪਣੇ ਕੋਲ ਤਾਂ ਚਾਰ ਹੀ ਆ ਵੈਸੇ ਅੱਜ। ਹੁਣ ਆਪਾਂ ਬਣਾਵਾਂਗੇ ਆਪਣਾ ਟ੍ਰਿਪ।
ਹੂੰ ਵੀ ਕਿੱਧਰ ਕਿੱਧਰ ਜਾਣਾ।
ਠੀਕ ਹੀ ਲੱਗਦੀ ਆ।
ਨਹੀਂ, ਉਹ ਤਾਂ ਕੋਈ ਮੈਨੂੰ ਲੱਗਦਾ ਨਰਸ ਵਗੈਰਾ ਹੀ ਹੋਈ ਹੋਣੀ ਘਰੇ।
ਇਹ ਰੋਡ ਦਾ ਹੀ ਬਣਾਈ ਹੁੰਦਾ ਸਟੇਟ ਹੈ।
ਹਾਂ, ਮੈਂ ਬਣਾ ਰਿਹਾ ਬਣਾ ਰਿਹਾ। ਇੱਥੇ ਆਏ ਸੀਗੇ, ਬੁੱਧਿਸਟ ਮੋਨੈਸਟਰੀ ਬਣੀ ਹੋਈ ਸੀ ਉਰੇ। ਮੋਨੈਸਟਰੀ ਉਹ ਕਹਿੰਦੇ ਆ ਇਹਨੂੰ ਵੀ।
ਵਧੀਆ ਮੋਨੈਸਟਰੀ, ਸੋਹਣੀ ਜਗ੍ਹਾ ਮੇਨਟੇਨ ਕੀਤੀ ਹੋਈ ਹੈ।
ਹੂੰ, ਵਧੀਆ ਥਾਂ ਬਣਾਈ ਹੋਈ ਹੈ। ਮੀਂਹ ਪੈਣ ਲੱਗ ਗਿਆ, ਬਾਰਿਸ਼ ਆ ਗਈ ਸਤਗੁਰ।
ਬਣਾਈ ਬਣਾਈ ਵਧੀਆ ਜਗ੍ਹਾ ਤੇ ਹੈ, ਇਕਾਂਤ, ਬਿਲਕੁਲ ਇਕਾਂਤ।
ਹੂੰ, ਜਮਾ ਕਾਂਤ ਥਾਂ ਆ ਨਾ, ਸ਼ਾਂਤ।
ਹਾਂ, ਪੀਸਫੁਲ ਜਗ੍ਹਾ ਹੈ। ਆ ਦੇਖੋ, ਟਰੀਜ਼ ਦੇ ਨੀਚੇ ਜਿਵੇਂ ਮਰਜ਼ੀ ਜਗ੍ਹਾ, ਜਿਵੇਂ ਮਰਜ਼ੀ ਬੈਠੋ।
ਉੱਦੇ ਵੀ ਬੈਠ ਸਕਦਾ ਬੰਦਾ ਜਾ ਕੇ। ਉੱਧਰ ਦੇਖੋ ਬੈਠਣ ਨੂੰ ਕਿੰਨਾ ਵਧੀਆ।
ਤੇ ਉਹ ਫਾਊਂਟੇਨ ਵੀ ਚੱਲਦਾ, ਜੇ ਕਿਸੇ ਨੇ ਬੈਠਣਾ ਹੋਵੇ ਉੱਥੇ ਵਿੱਚ ਜਾ ਕੇ ਉਹ ਫੁਆਰਾ ਚੱਲਦਾ।
ਹੂੰ, ਇੱਥੇ ਸਾਰਿਆਂ ਨੂੰ ਅਲਾਊਡ ਹੋਣਾ ਆਣਾ। ਇੱਥੇ ਸਾਰਿਆਂ ਨੂੰ ਨਹੀਂ ਹੈਗਾ ਅਲਾਊਡ ਹੋਣਾ। ਬਾਹਰ ਬਾਹਰ ਸ਼ਾਇਦ ਹੈਗਾ ਘੁੰਮਣ ਨੂੰ। ਭੱਜ ਕੇ ਆ ਜਾਓ, ਭਿੱਜ ਜਾਓਗੇ ਨਹੀਂ ਤਾਂ। ਉਹ ਦੇਖੋ ਸਤਗਨ, ਕਿੰਨੀ ਸੋਹਣੀ ਲੋਕੇਸ਼ਨ ਤੇ ਆਏ ਆਪਾਂ। ਉਹ ਦੇਖੋ। ਹੂੰ,
ਕੀ ਕਹਿੰਦੀ ਕਹਿੰਦੀ
ਅਸੀਂ ਸ਼ਹਿਰ ਤੋਂ ਨਿਕਲ ਕੇ ਥੋੜਾ ਜਿਹਾ ਬਾਹਰ ਆਏ ਸੀ। ਬਹੁਤ ਵਧੀਆ, ਮਤਲਬ ਸ਼ਾਂਤ ਜੀ ਥਾਂ ਤੇ ਆਏ ਅਸੀਂ। ਤੇ ਉਦੋਂ ਦੇ ਜਦੋਂ ਦੇ ਇੱਥੇ ਆਏ ਆ, ਸਪਿਰਚੁਅਲ ਗੱਲਾਂ ਚੱਲ ਰਹੀਆਂ ਨੇ।
ਸਤਸੰਗ ਚੱਲ
ਹਾਂ, ਤਾਂ ਅੱਗੇ ਬਸ ਹੁਣ ਤੁਸੀਂ ਬੋਲੋ ਊਸ਼ਾ ਜੀ।
ਮੈਂ ਵੀ ਆਹੀ ਕਹੂੰਗੀ, ਬਹੁਤ ਜ਼ਿਆਦਾ ਸੋਹਣੀ ਥਾਂ ਹੈ। ਇੱਥੇ ਆ ਕੇ ਮੈਨੂੰ ਲਦਾਖ ਦੀ ਯਾਦ ਆ ਗਈ, ਜਿਹੜੀ ਉੱਥੇ ਮੋਨੈਸਟਰੀ ਨਹੀਂ ਦੇਖੀ ਸੀਗੀ ਬੁੱਧ ਟੈਂਪਲ ਵਾਲੀ, ਉਹ ਸਾਰਾ ਕੁਝ ਰਿਮਾਈਂਡ ਆ ਰਿਹਾ
ਹਾਂ, ਉਹਦੇ ਸਤਗਨ ਫਿਸ਼। ਹੂੰ, ਉਹਦੇ ਫਿਸ਼।
Fifty-four
ਹਾਂ,
ਹੂੰ
ਇੱਕ ਦਿਨ ਅਸੀਂ ਪਹਿਲਾਂ ਵੀ ਆਏ ਸੀਗੇ ਇੱਧਰ ਆਹੀ ਆਹੀ ਜਗ੍ਹਾ ਤੇ, ਜਦੋਂ ਅਸੀਂ ਵਿੱਕੀ ਹੋਰਾਂ ਨਾਲ ਸਾਰਿਆਂ ਨਾਲ ਆਏ ਸੀ। ਉਦੋਂ ਵੀ ਅਸੀਂ ਆਹ ਮੋਨੈਸਟਰੀ ਦੇਖੀ ਸੀਗੀ, ਪਰ ਸਾਨੂੰ ਉਦੋਂ ਲੱਗਿਆ ਵੀ ਅਲਾਉਡ ਨਹੀਂ ਹੋਣਾ ਅੰਦਰ ਆਉਣਾ। ਤਾਂ ਵੈਸੇ ਅਲਾਉਡ ਤਾਂ ਇਹਨਾਂ ਨੇ ਅੱਜ ਵੀ ਨਹੀਂ, ਅੰਦਰ ਜਾਣਾ ਤਾਂ ਨਹੀਂ ਅਲਾਉਡ ਕੀਤਾ, ਅਲਾਉ ਕੀਤਾ, ਪਰ ਕਹਿੰਦੇ ਤੁਸੀਂ ਬਾਹਰ-ਬਾਹਰ ਘੁੰਮ ਸਕਦੇ ਹੋ। ਪਰ ਜਗ੍ਹਾ ਬੜੀ ਸ਼ਾਂਤ ਹੈ, ਇੱਥੇ ਆ ਕੇ ਬੰਦੇ ਨੇ ਜੇ ਮੈਡੀਟੇਸ਼ਨ ਵਗੈਰਾ ਕਰਨੀ ਹੋਵੇ।
ਜਗ੍ਹਾ ਇਹ
ਹਾਂਜੀ
ਮਹਾਤਮਾ ਬੁੱਧ ਜੀ ਦੀ ਜਗ੍ਹਾ ਇਹ।
ਹਾਂਜੀ, ਪਾਪਾ ਨੂੰ ਵੀ ਬਹੁਤ ਵਧੀਆ ਲੱਗਿਆ। ਉਦੋਂ ਦੇ ਪਾਪਾ ਹੀ ਮੈਨੂੰ ਕਹੀ ਜਾ ਰਹੇ, ਬਣਾ ਲੈ ਵੀਡੀਓ, ਇੰਨੀ ਸੋਹਣੀ ਜਗ੍ਹਾ ਤੇ ਆਏ ਆ।
ਮੈਡੀਟੇਸ਼ਨ ਕਰਨ ਵਾਸਤੇ ਬਹੁਤ ਵਧੀਆ ਜਗ੍ਹਾ ਹੈ।
ਹਾਂ, ਜੇ ਅਲਾਉ ਕਰਦੇ ਹੁਣ ਬੈਠਣ ਨੂੰ ਇਹ। ਬਾਹਰ ਤਾਂ ਵੈਸੇ ਕੁਝ ਨਹੀਂ ਕਹਿੰਦੇ, ਪਰ ਆਪਾਂ ਕਿੰਨੇ ਟਾਈਮ ਦੇ ਆਏ ਹੋਏ ਆ।
Hello, bear.
ਹਾਂਜੀ ਹਾਂਜੀ, ਪਰ ਵਧੀਆ।
Hello, gold frog.
ਇੱਧਰਲੇ ਘਰ 'ਚ ਨਾ ਇੱਕ ਉਹ ਆ ਦਰਖਤ, ਜਿੱਦਾਂ ਥੋੜਾ ਉੱਚਾ ਸੀ ਸਾਡੇ।
ਹਾਂਜੀ। ਹਾਂਜੀ।
ਜਦੋਂ ਅਸੀਂ ਘਰ ਨਵਾਂ ਲਿਆ ਨਾ, ਤਾਂ ਅਸੀਂ ਉੱਥੇ ਪੀਂਘ ਪਾ ਲਈ ਜਿੱਦਾਂ ਇੱਕ ਨਾ ਵੱਡੀ ਉਹ ਸੀਗੀ ਟਾਹਣੀ, ਅਸੀਂ ਉਹਦੇ ਤੇ ਨਾ ਮਤਲਬ ਦੋ ਵੱਡੀਆਂ ਟਾਹਣੀਆਂ ਸੀ, ਅਸੀਂ ਇੱਧਰਲੀ ਟਾਹਣੀ ਤੇ ਪੀਂਘ ਪਾ ਲਈ ਤੇ ਇੱਧਰਲੀ ਠੀਕ ਸੀਗੀ।
ਅੱਛਾ। ਹਾਂਜੀ। ਹੂੰ। ਹੂੰ। ਹਾਂਜੀ।
ਤੇ ਉਹ ਥੋੜੇ ਦਿਨਾਂ ਬਾਅਦ ਨਾ ਜਿਹੜੀ ਇੱਧਰਲੀ ਟਾਹਣੀ ਸੀ ਜਿਹਤੇ ਨਹੀਂ ਪਾਈ ਸੀ, ਉਹ ਰਾਤੀ ਜਿੱਦਾਂ ਮੀਂਹ ਪਿਆ, ਬਿਜਲੀ ਕੜਕੀ, ਉਹ ਟੁੱਟ ਗਈ।
ਹੂੰ। ਹੂੰ।
ਮਤਲਬ ਬਹੁਤ ਵੱਡੀ ਟਾਹਣੀ ਸੀ, ਆਹ ਤਾਂ ਛੋਟਾ ਦਰਖਤ ਆ, ਉਹ ਏਦਾਂ ਕਰਕੇ ਡਿੱਗ ਗਈ।
ਅੱਛਾ। ਹਾਂ ਹਾਂ।
ਉਹ ਫੇਰ ਨਾ ਜਿੱਦਾਂ ਬੰਦੇ ਦੇ ਦਿਮਾਗ 'ਚ ਆਉਂਦਾ ਕਿ ਦਰਖਤ ਨੂੰ ਵੀ ਪਸੰਦ ਨਹੀਂ ਆਇਆ ਵੀ ਤੁਸੀਂ ਮੇਰੇ ਨਾਲ ਛੇੜਛਾੜ ਕੀਤੀ ਹਨਾ।
ਛੇੜਖਾਨੀ ਕੀਤੀ ਹੈ।
ਤੇ ਤੇ ਮਤਲਬ ਹਲ ਅਸੀਂ ਝੂਟੀ ਵੀ ਨਹੀਂ ਪੀਂਘ, ਪਰ ਮਤਲਬ ਦਰਖਤ ਨੂੰ ਤਾਂ ਹੋਇਆ ਨਾ ਵੀ ਮੈਂ ਤਾਂ ਇੰਨਾ ਭਲਾ ਸੀਗਾ, ਤੁਸੀਂ ਮੇਰੇ ਨਾਲ ਕਿਉਂ ਕੀਤਾ।
ਹੂੰ। ਹੂੰ। ਹਾਂ ਹਾਂ। ਕਿਉਂ ਮੈਂ ਉਹਨੇ ਬਾਂਹ ਜੀ ਝਾੜ ਲਈ ਆਪਣੀ।
ਹਾਂ, ਸੱਚੀ, ਉਹ ਹੁਣ ਵਿਚਾਰਾ ਗੰਜਾ ਜਿਹਾ ਹੋ ਗਿਆ ਇੱਕ ਪਾਸੇ।
ਹਾਂ, ਅਸੀਂ ਆਉਂਦੇ ਹੋਏ ਕਹਿ ਰਹੇ ਸੀ ਵੀ ਮੌਸਮ ਬਹੁਤ ਵਧੀਆ, ਕਹਿੰਦੇ ਕਹਿੰਦੇ
ਹਾਂ, ਇੱਥੇ ਏਦਾਂ ਦਾ ਮੌਸਮ ਹੋ ਜਾਏ ਕਈ ਦਾ ਵੀਕਐਂਡ ਖਰਾਬ।
ਇਹਨੂੰ ਦੇਖੋ, ਲੱਗੀ ਹੋਈ ਹੈ ਇਕੱਲੀ।
ਇੱਕ ਕੈਨੇਡਾ ਦੀ ਗੱਲ ਹੈਗੀ ਹੈ ਨਹੀਂ, ਦਰਖਤ ਬਹੁਤ ਨੇ,
ਹਾਂਜੀ। ਹਾਂ, ਗ੍ਰੀਨਰੀ ਬਹੁਤ ਹੈ। ਹਾਂ।
ਪੂਰਾ ਜੰਗਲ ਬਣਿਆ ਹੋਇਆ।
ਹੂੰ।
ਹਾਂ,
I got an idea. This is gonna
ਇਹ ਆਪਾਂ ਇਹਦੇ ਪੂੜੇ ਬਣਦੇ ਹੁੰਦੇ ਨਾ
ਹਾਂ, ਪਿੱਪਲ ਦੇ ਪੱਤਿਆਂ ਦੇ, ਹਾਂ।
ਮੈਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਸੀ ਵੈਸੇ।
ਉਹ ਤੇ ਇੱਧਰ ਆ ਜਾ, ਕਾਚ ਲਾ।
ਸਾਰੇ ਪਿੱਪਲ ਵੀ ਥੋੜਾ ਜਿਹਾ ਟਾਈਮ ਪਾਸ।
ਹੂੰ।
ਛੋਟਾ ਵਾ ਹਲੇ, ਹਲੇ ਵੱਡਾ ਹੋਊਗਾ।
ਜਿਹੜੇ ਮਹਾਤਮਾ ਬੁੱਧ ਨੂੰ ਨਾ ਐਨਲਾਈਟਨਮੈਂਟ ਹੋਈ, ਇਹ ਗਿਆ ਜੀ ਮੈਂ ਦੇਖਿਆ ਅਮ ਪਿੱਪਲ ਦੇ ਦਰਖਤ ਦੇ ਥੱਲੇ ਹੀ ਹੋਈ ਸੀ।
ਹਾਂਜੀ। ਹਾਂਜੀ। ਅੱਛਾ, ਉਹ ਉਹੀ ਪਰਪਸ ਲਈ ਇਹਨਾਂ ਨੇ ਲਾਇਆ ਹੋਣਾ। ਹੁਣੇ ਅਸੀਂ ਗੱਲ ਕਰ ਰਹੇ ਸੀ ਵੀ ਇੱਥੇ ਪਿੱਪਲ ਨਹੀਂ ਹੁੰਦੇ ਕਹਿੰਦੇ, ਜਦ ਸਾਨੂੰ ਦਿਖ ਗਿਆ। ਇਹਨਾਂ ਨੇ ਸਪੈਸ਼ਲੀ ਲਾਇਆ ਹੋਣਾ ਨਾ ਫਿਰ ਤਾਂ ਹੁਣ ਉਹੀ ਉਹੀ ਗੱਲ ਗੱਲ ਕਰਕੇ। ਹਾਂ, ਪਰ ਬਹੁਤ ਵਧੀਆ ਸ਼ਾਂਤ ਜਗ੍ਹਾ ਸੀ ਜਿੱਥੇ ਅੱਜ ਅਸੀਂ ਆਏ। Thank you ਤੁਹਾਡਾ ਇੱਥੇ ਲੈ ਕੇ ਆਉਣ ਵਾਸਤੇ।
Thank you ਤੁਹਾਡਾ ਇੱਥੇ ਆਉਣ ਲਈ।
ਇਹ ਕੋਈ ਕਿਸੇ ਸੰਜੋਗ ਵਾਸਤੇ ਵਾਸਤੇ ਇਹ ਬੇਟੀ ਮਿਲੀ ਆ, ਕੋਈ ਪੁਰਾਣਾ ਸੰਜੋਗ ਸੀਗਾ।
ਹਾਂ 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 ਹਾਂ। ਤੇ ਚੱਲੀਏ ਫਿਰ।
Free Indian.
Hello.
Pakistan or uh, look like <laughs> yes, right. <laughs>
It's very big country.
Yeah, no, yeah, that's uh, very bad people from the two coming two already.
Some of them. Yeah, yeah, yeah. Yeah, we are sorry about that.
Yeah, we lucky they not get the money, they get uh, two thousand dollar in the donation half.
ਅੱਛਾ,
I take. Okay.
Yeah, that's.
ਤਾਂ ਤਾਂ ਬੰਦ ਕੀਤਾ ਇਹਨਾਂ ਨੇ।
Hmm.
ਚਲੋ ਇਹ ਗੱਲ ਦਾ ਵੀ ਪਤਾ ਲੱਗ ਗਿਆ।
ਆਪਾਂ ਸੋਚੀ ਜਾਂਦੇ ਸੀ ਰੱਬ ਨੇ ਉਹਨਾਂ ਨੇ ਤੁਹਾਨੂੰ ਜਵਾਬ ਦਵਾ ਦਿੱਤਾ।
ਹਾਂ ਵੀ ਕੀ ਰੀਜ਼ਨ।
ਇਹ ਰੀਜ਼ਨ।
ਉਹ ਕਹਿੰਦੇ ਇੱਥੇ ਕੋਈ ਪਹਿਲਾਂ ਆਏ ਸੀਗੇ, ਉਹਨਾਂ ਨੇ ਆ ਕੇ ਚੋਰੀ ਕੀਤੀ ਇੱਥੇ, ਤਾਂ ਕਰਕੇ ਫਿਰ ਹੁਣ ਅਲਾਉ ਨਹੀਂ ਕੀਤਾ ਇੱਥੇ ਅੰਦਰ ਆਉਣਾ। ਤੇ ਆਉਣ ਵਾਲੇ ਟਾਈਮ 'ਚ ਕਹਿੰਦੇ ਉੱਥੇ ਗੇਟ ਲੱਗ ਜਾਣਾ, ਫਿਰ ਕਿਸੇ ਨੂੰ ਵੀ ਅਲਾਉ ਨਹੀਂ ਹੋਣਾ। ਵੀ ਪਤਾ ਨਹੀਂ ਇੰਡੀਅਨ ਸੀ, ਪਤਾ ਨਹੀਂ ਪਾਕਿਸਤਾਨੀ ਸੀ, ਉਹਨਾਂ ਨੇ ਆ ਕੇ ਐਵੇਂ ਵੜੇ ਅੰਦਰ। ਤੇ ਉਹਨਾਂ ਦੇ ਉੱਥੇ ਫੋਟੋ ਵੀ ਪਈ ਆ, ਕਹਿੰਦੇ ਦੇਖੋ ਜੇ ਤੁਹਾਨੂੰ ਜਾਣਦਾ ਤਾਂ। ਜਿਹੜਾ ਵੀ ਆਪਣਾ ਵੀਰ ਭਰਾ ਕੋਈ ਇਦਾਂ ਆਉਂਦਾ ਹੈ ਤਾਂ ਇਦਾਂ ਦੀ ਹਰਕਤ ਨਾ ਕਰਿਆ ਕਰੋ। ਸਾਰੇ ਹੀ ਉਹ ਵਿੱਚ ਕਮਿਊਨਿਟੀ ਦਾ ਨਾਮ ਆਉਂਦਾ ਉਹ ਗੱਲ ਕਰਕੇ।
ਹੂੰ ਬਿਲਕੁਲ।
ਹਾਂ ਹਾਂ ਚਲੋ ਜੀ ਅੰਦਰ ਆ ਜਾਓ ਜੀ।
ਡਰੇਂਗੀ ਤਾਂ ਨਹੀਂ ਕੱਲੀ? ਹਰਮਨ, ਵੇਟ ਵੇਟ।
ਚੱਲ ਬਹਿ ਜਾ ਬਹਿ ਜਾ ਬਹਿ ਜਾ। ਇਹ ਕਹਿੰਦੀ ਮੈਂ ਪਿੱਛੇ ਬੈਠਣਾ।
ਵੀਰੇ ਕੋਲ ਬੈਠਣਾ ਨੇ। ਪਿੱਛੇ ਜਾ, ਪਿੱਛੇ ਜਾ, ਹੋਰ ਪਿੱਛੇ ਜਾ। ਵੀਰੇ ਕੋਲ ਪਿੱਛੇ ਨੇ।
ਪਰ ਫਿਰ ਵੀ ਇੰਨਾ ਰਸ਼ ਪਿਆ ਵਾ, ਤਿੰਨ ਚਾਰ ਫੈਮਲੀਆਂ ਹੀ ਆਈਆਂ ਆਪਣੇ ਮੇਨ ਤੇ
ਚਲੋ ਠੀਕ ਹੈ। ਹਾਂਜੀ
ਕੀ ਖਾ ਰਹੇ ਸੀ ਸਭ?
ਹਾਂ, ਵੀਰੇ ਦੀ ਫੋਟੋ ਖਿੱਚ ਲੈਂਦੇ। ਵੀਰਾ ਵੀ ਖਾ ਰਿਹਾ।
ਮੇਰੀ ਫੋਟੋ।
ਹੂੰ ਹੂੰ।
ਮੇਰੀ ਖਿੱਚ ਲੈ।
ਮਤਲਬ ਇੱਕ ਦੋ ਪੰਜਾਬੀ ਦਾ ਤੁਹਾਨੂੰ, ਪੰਜਾਬੀ ਕਹਿ ਲਓ ਜਾਂ ਇੰਡੀਅਨ ਕਹਿ ਲਓ, ਉਹ ਤੁਹਾਨੂੰ ਕਿਤੇ ਨਾ ਹਰੇਕ ਕਿੱਥੇ ਮਰਜ਼ੀ ਚੱਲ ਜਾਓ, ਦੇਸੀ ਜਾਊਗਾ।